ਤੋਂ ਮੇਰੇ ਲਈ ਰੱਬ ਬਣ ਕੇ ਬੌੜੇ ਨੇ, ਜਿਨ੍ਹਾਂ ਨੇ 2 ਘੰਟਿਆਂ ਦੇ ਵਿੱਚ ਵਿੱਚ ਹੀ ਸਾਰੇ ਬੰਦੇ ਬਰਾਮਦ ਕਰ ਲਏ, ਪੂਰੇ ਹਥਿਆਰ ਤੇ ਗੱਡੀ ਉਹਨਾਂ ਦੀ ਬਰਾਮਦ ਕਰ ਲਈ। ਤੇ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਫੇਰ ਦੁਬਾਰਾ ਐਸਪੀ ਸਾਹਿਬ ਦਾ ਤੇ ਐਸਐਚਓ ਸਾਹਿਬ ਦਾ, ਸਿਟੀ ਦਾ ਜੀ, ਜਿਨ੍ਹਾਂ ਨੇ ਸਾਡੀ ਪੂਰੀ ਮਦਦ ਕੀਤੀ ਆ ਤੇ ਆਮ ਸਾਡੇ ਨਾਲ ਸਹਿਯੋਗ ਕੀਤਾ ਜੀ।
ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ ਜੀ?
ਬੱਸ ਦਾ ਕਾਫੀ ਨੁਕਸਾਨ ਹੈ, ਸ਼ੀਸ਼ੇ ਭੰਨਤੇ ਜੀ, ਫਰੰਟ ਸ਼ੀਸ਼ਾ, ਡਰਾਈਵਰ ਟਾਕੀ, ਕਨੈਕਟਰ ਸਾਈਡ ਤੋਂ ਸ਼ੀਸ਼ੇ, ਕਾਫੀ ਜ਼ਿਆਦਾ ਨੁਕਸਾਨ ਹੈ ਜੀ। ਲਾਈਟਾਂ ਪੂਰੀਆਂ ਡੈਮੇਜ ਹੋ ਗਈਆਂ, ਸਾਰਾ ਕੁਝ ਜੀ।
ਸਰ, ਕੀ ਮਾਮਲਾ ਸੀ ਇਦਾਂ ਦਾ, ਮਤਲਬ ਕਿ ਜਿਹੜਾ ਇਹਨਾਂ ਨੇ ਤੁਹਾਡੀ ਬੱਸ ਦੀ ਜਿਹੜੀ ਤੋੜ ਭੰਨ ਕੀਤੀ ਹੈ?
ਸਰ, ਅਸੀਂ ਟੋਹਾਣੇ ਤੋਂ ਆ ਰਹੇ ਸੀ, ਜਦੋਂ ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ ਦੀ ਆਏ, ਪਹਿਲਾਂ ਗੱਡੀ ਨਾਲ ਗੱਡੀ ਲਾ ਦਿੰਦੇ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੋਲ੍ਹੀ, ਚਾਰ ਵਾਰ ਟਾਕੀ ਆਪਦੇ ਆਪ ਬੰਦ ਹੋ ਗਈ। ਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸਪੀ ਸਾਹਿਬ ਦੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਤੁਸੀਂ ਚਲਾ ਰਹੇ ਸੀ ਬੱਸ?
ਮੈਂ ਚਲਾਉਂਦਾ ਸੀਗਾ ਜੀ ਬੱਸ।
ਸਰ, ਕਿਸੇ ਦੇ ਸੱਟ ਫੇਟ ਲੱਗੀ ਸੀ?
ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕਨੈਕਟਰ ਦੇ ਮਾਰੀਆਂ ਜ਼ਰੂਰ। ਕਨੈਕਟਰ ਜਦੋਂ ਥੱਲੇ ਦੀ ਆਏ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਚ।
ਕਿਹੜੇ ਡਿਪੂ ਦੀ ਬੱਸ ਸੀ ਇਹ?
ਪੰਜਾਬ ਰੋਡ ਲੁਧਿਆਣੇ ਦੀ।
ਤੁਹਾਡਾ ਸ਼ੁਭ ਨੇਮ ਕੀ ਹੈ ਜੀ?
ਰਾਜਵਿੰਦਰ ਜੀ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਸਲਾ ਪੂਰਾ?
ਹਾਂ, ਅੱਜ ਦੀ ਜੀ ਸ਼ਾਰਟ ਟਾਈਮ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ। ਕੱਲ੍ਹ ਇੱਕ 10 ਤਰੀਕ ਨੂੰ ਸਿਟੀ ਧੂਰੀ ਦੇ ਵਿੱਚ ਮੇਨ ਜਿਹੜਾ ਸੜਕ ਹੈ ਲੁਧਿਆਣਾ ਸੰਗਰੂਰ, ਪੁਲ ਦੇ ਉੱਪਰ ਇੱਕ ਪੰਜਾਬ ਰੋਡਵੇਜ਼ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ, ਜਿਸ 'ਚ ਕਰੀਬ 6 ਮੁੰਡੇ ਸੀਗੇ। ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ, ਜਿਸ 'ਚ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ, ਟਾਕੀਆਂ ਬਿਲਕੁਲ ਬੁਰੀ ਹਾਲਤ ਨਾਲ, ਜਿਹਦੇ ਵਿੱਚ ਲੋਹੇ ਦੀ ਰਾਡ, ਜਿਹਦੇ ਉੱਪਰ ਗਰਾਰੀ ਲੱਗੀ ਹੋਈ ਸੀਗੀ, ਕਾਫੀ ਦਹਿਸ਼ਤ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ। ਜਿਸ ਤੋਂ ਬਾਅਦ ਕਾਫੀ ਜੀ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੋ ਉਸ ਤੋਂ ਬਾਅਦ ਮੌਕਾ ਸਾਰਾ ਸਾਂਭਿਆ, ਜਾਇਜ਼ਾ ਲਿਆ ਤੇ ਕੁਝ ਕੁ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ, ਦੋ ਮੁੰਡੇ ਜਖੇਪਲ ਦੇ ਹੈਗੇ ਆ, ਥਾਣਾ ਧਰਮਗੜ੍ਹ ਸਾਈਡ ਦੇ, ਚੀਮੇ ਸਾਈਡ ਦੇ, ਤਿੰਨ ਮੁੰਡੇ ਭਸੌੜ ਪਿੰਡ ਦੇ ਆ, ਥਾਣਾ ਸਦਰ ਧੂਰੀ, ਇੱਕ ਸਿਟੀ ਧੂਰੀ ਦਾ, ਕੁੱਲੇ 6 ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਤੇ ਕਿਡਨੈਪਿੰਗ, 307 ਇਦਾਂ ਦੇ ਮੁਕੱਦਮੇ ਦਰਜ ਹੈਗੇ ਪਹਿਲਾਂ ਇੱਕ ਇੱਕ ਦੋ ਦੋ, ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾਂ ਬਣਾਈ ਰੱਖਣਾ ਹੈ, ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕੱਦਮਾ ਦਰਜ ਕੀਤਾ। ਮੁਕੱਦਮੇ ਦੀ ਧਾਰਾ 194(2), 115(2), 126 ਸਬ ਸੈਕਸ਼ਨ 2, 191 ਸਬ ਸੈਕਸ਼ਨ 3, 190 BNS ਅਤੇ Punjab Prevention of Damage to Public and Private Property the section 4, ਇਹ ਧਾਰਾ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹਥਿਆਰ ਸੀਗੇ, ਲੋਹੇ ਦੇ ਲਾੜਾਂ, ਲੋਹੇ ਦੀ ਜਿਹੜੀ ਰਾਡ ਸੀਗੀ, ਪਲੱਸ ਹੋਰ ਜਿਨ੍ਹਾਂ ਦੇ ਇਹਨਾਂ ਦੇ ਖੁੱਲੇ ਹਥਿਆਰ ਸੀਗੇ, ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ।
ਕੀ ਕਾਰਨ ਸੀ?
ਵਜ੍ਹਾ ਕੀ ਸੀ?
ਕੀ ਕਾਰਨ ਸੀ ਇਹ, ਕਿਉਂ ਇਹਨਾਂ ਨੇ ਇਦਾਂ ਕੀਤਾ?
ਜੋ ਫਿਲਹਾਲ ਦੀ ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਟੋਹਾਣਾ ਸਾਈਡ ਤੋਂ ਲੁਧਿਆਣੇ ਵੱਲੋਂ ਜਾ ਰਹੀ ਸੀ। ਥੋੜਾ ਜਿਹਾ ਪਹਿਲਾਂ ਕੱਕੜਵਾਲ ਚੌਂਕ 'ਚ ਕਿਤੇ ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਬਹਿਸਬਾਜ਼ੀ ਹੋਈ ਹੈ ਹਲਕੀ ਫੁਲਕੀ, ਤਾਂ ਇਹਨਾਂ ਨੇ ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ, ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਹੈ, ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਲਿਆ ਤੇ ਉੱਥੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕੰਡਕਟਰ ਦੇ ਵੀ ਕੁਝ ਉਹਨਾਂ ਨੇ ਗੁੱਝੇ ਸੱਟਾਂ ਮਾਰੀਆਂ ਨੇ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਰਾਰਤੀ ਅਨਸਰਾਂ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ ਆ ਜਾਓ। ਧੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਹੈ, ਪੂਰੇ ਨਿਗਾਹ, ਪੂਰੀ ਬਾਜ ਵਾਲੀ ਅੱਖ ਹੋਈ ਪਈ ਹੈ ਹੁਣ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ। ਹੁਣ ਪਿਛਲੇ 2 ਦਿਨਾਂ ਤੋਂ ਬੜੀ ਸ਼ਾਂਤੀ ਹੈ। ਅਸੀਂ ਇਸੇ ਤਰ੍ਹਾਂ ਹੀ ਜਿਹੜੀ ਕੋਈ ਕਮੀਆਂ ਪਹਿਲਾਂ ਪੁਲਿਸ ਕੋਲ ਰਹਿ ਗਈਆਂ, ਅਸੀਂ ਹੋਰ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਧੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ।
ਚਾਈਨਾ ਡੋਰ ਬਾਰੇ?
ਚਾਈਨਾ ਡੋਰ ਬਾਰੇ ਤੁਹਾਡਾ ਸਵਾਲ ਹੈ ਤਾਂ ਅਸੀਂ ਉਹਦੇ ਵਿੱਚ ਵੀ ਮੁਖਬਰ ਅਸੀਂ ਖੜੇ ਕਰਤੇ ਨੇ। ਹੁਣ ਅਸੀਂ ਡਰੋਨ ਰਾਹੀਂ ਵੀ ਜਿਹੜੇ ਕੋਈ ਲੋਕੀ ਬੱਚੇ ਵੀ ਪਤੰਗ ਚੜਾਉਂਦੇ ਨੇ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ, ਉਹਨਾਂ ਨੂੰ ਪਕੜ ਕੇ।
ਸਰ, ਬਸੰਤ ਵਾਲੇ ਦਿਨ ਜਿਹੜੇ ਬੱਚੇ ਮਤਲਬ ਕਿ ਉੱਪਰ ਡੀਜੇ ਲਾ ਕੇ ਚਲਾਉਣਗੇ, ਡੀਜੇ ਨਾਲ ਕੀ ਮੀਟਿੰਗ ਕੀਤੀ ਹੈ, ਉਹਨਾਂ ਨੂੰ ਕੀ ਹਦਾਇਤਾਂ ਕਰੋਗੇ?
ਦੇਖੋ, ਡੀਜੇ ਵਾਲਿਆਂ ਨਾਲ ਮੀਟਿੰਗ ਅਸੀਂ ਕਾਲ ਕੀਤੀ ਹੋਈ ਹੈ। ਅੱਜ ਸ਼ਾਮ ਜਾਂ ਕੱਲ੍ਹ ਸਵੇਰੇ ਅਸੀਂ ਮੀਟਿੰਗ ਕਰ ਲੈਣੀ ਹੈ। ਉਹਨੂੰ ਅਸੀਂ ਪਹਿਲੀ ਹਦਾਇਤ ਕਰ ਲੈਣੀ ਹੈ ਕਿ ਜਿੱਦਾਂ ਕਿ ਮੈਂ ਇੱਥੇ ਸੁਣਿਆ ਹੈ ਪਿਛਲੇ ਟਾਈਮਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਲੋਕੀ ਕੋਠਿਆਂ ਦੇ ਉੱਪਰ ਡੀਜੇ ਵਗੈਰਾ ਲਗਾਉਂਦੇ ਨੇ, ਉਹਦੇ ਨਾਲ ਸ਼ਹਿਰ ਦਾ ਮਾਹੌਲ ਜਿਹੜਾ ਹੈਗਾ ਉਹ ਖਰਾਬ ਹੁੰਦਾ ਹੈ। ਅਸੀਂ ਉਹਨਾਂ ਨੂੰ ਸਖਤ ਤਾੜਨਾ ਦੇਵਾਂਗੇ। ਅਗਰ ਕਿਸੇ ਨੇ ਤਾਂ ਡੀਜੇ ਲਗਾਇਆ ਤਾਂ ਅਸੀਂ ਉਹਨੂੰ ਫੜ ਕੇ ਉਹਦੇ ਬਣਦੀ।